ਚੋਣਾਂ ਦੇ ਮੱਦੇ ਨਜ਼ਰ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਇਹ ਫਲੈਗ ਮਾਰਚ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀ ਅਗਵਾਈ ਵਿੱਚ ਕੱਢਿਆ ਗਿਆ ਇਸ ਮੌਕੇ ਉਹਨਾਂ ਦੱਸਿਆ ਕਿ ਇਹ ਫਲੈਗ ਮਾਰਚ ਚੋਣਾਂ ਦੇ ਮੱਦੇ ਨਜ਼ਰ ਲੋਕਾਂ ਨੂੰ ਸੁਚੇਤ ਕਰਨ ਲਈ ਹੈ ਕਿ ਪੁਲਿਸ ਹਰ ਵਕਤ ਉਹਨਾਂ ਦੇ ਨਾਲ ਹਨ ਅਤੇ ਜੋ ਸ਼ਰਾਰਤੀ ਅੰਸਰ ਹਨ ਉਹਨਾਂ ਨੂੰ ਚੇਤਾਵਨੀ ਹੈ ਇਸ ਮੌਕੇ ਉਹਨਾਂ ਨਾਲ ਐਸਪੀ ਡੀਐਸਪੀ ਅਤੇ ਐਸਐਚਓ ਨਾਲ ਸਨ ਇਹ ਫਲੈਗ ਮਾਰਚ ਸੈਸ਼ਨ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਬਸ ਸਟੈਂਡ ਜਾ ਕੇ ਸਮਾਪਤ ਹੋਇਆ ਜੀ ਆ ਆਗਾਮੀ ਲੋਕ ਸਭਾ ਚੋਣਾਂ ਨੂੰ ਮੱਧ ਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਉਹ ਪੁਲਿਸ ਵੱਲੋਂ ਵਕਤ ਵਕਤ ਡੋਮਿਨੇਸ਼ਨ ਐਕਸਰਸਾਈਜ਼ ਕੌਨਫੀਡੈਂਸ ਬਿਲਡਿੰਗ ਅਚੇਜਿਸ ਕਿਤੇ ਜਾਰੀ ਹੈਗੀ ਜਿਹਦੇ ਸੰਬੰਧ ਵਿੱਚ ਆਜ ਜਿਹੜਾ ਹੈਗਾ ਉਹ ਹੁਸ਼ਾਰਪੁਰ ਜ਼ਿਲ੍ਹੇ ਚ ਪੂਰੇ ਜ਼ਿਲ੍ਹੇ ਚ ਸਬ ਡਿਵੀਜ਼ਨ ਲੈਵਲਸ ਤੇ ਡੀਐਸਪੀਜ਼ ਦੇ ਅਗਵਾਈ ਹੇ ਤੇ ਇੱਥੇ ਹੁਸ਼ਾਰਪੁਰ ਸਿਟੀ ਚ ਮੇਰੇ ਨਾਲ ਐਸਪੀ ਹੈੱਡਕ quartar ਡੀਐਸਪੀ ਸਿਟੀ ਡੀਐਸਪੀ ਐਂਡ ਪੀਐਸ ਤੇ ਬਾਕੀ ਸਾਰੇ ਜਿਹੜੇ ਆਪਣੇ ਸੀਐਪੀਐਫ ਦੇ ਸਾਥੀ ਆਏ ਹੋਏ ਹੈਗੇ ਪੀਐਸਐਫ ਤੋਂ ਉਹਨਾਂ ਦੇ ਨਾਲ ਸਾਡੀ ਜਿਹੜੀ ਏਆਰਪੀ ਟੀਮ ਸਹੀ ਉਹਨਾਂ ਦੇ ਨਾਲ ਥਾਣੇ ਦੀ ਫੋਰਸ ਦੇ ਨਾਲ ਅਸੀਂ ਫਲੈਗ ਮਾਰਚ ਕਰਤਾ ਹੈਗੇ ਇਹਦਾ ਪਰਪਸ ਹੈਗਾ ਇੱਕ ਤੋਂ ਲੋਕਾਂ ਚ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਜਿਹੜਾ ਹੈਗਾ ਫੋਰਸ ਦਾ ਡੋਮਿਨੈਂਸ ਹੈਗਾ ਤੇ ਮਾਹੌਲ ਪੂਰਾ ਸ਼ਾਂਤੀਪੂਰਨ ਹੈਗਾ ਲਾਅ ਨਰਡਰ ਅੰダー ਕੰਟਰੋਲ ਹੈਗਾ ਤੇ ਦੂਜਾ ਜਿਹੜਾ ਹੈਗਾ ਡੈਟ੍ਰੈਂਟ ਇਫੈਕਟ ਜਿਹੜੇ ਸ਼ਰਪਤੀ ਅੰਸਰ ਹੁੰਦੇ ਹੈਗੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਉਨਾ ਵਾਸਤੇ ਸਖਤ ਮੈਸੇਜ ਹੁੰਦਾ ਹੈਗਾ ਕਿ ਵੀ ਜੇਕਰ ਕੋਈ ਬੰਦਾ ਮਾਹੌਲ ਖਰਾਬ ਕਰਨ ਦੀ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਏਗੀ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਗੇ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ بڑا ਮਹੋਤਸਵ ਹੁੰਦਾ ਹੈਗਾ ਲੋਕ ਸਭਾ ਚੋਣਾਂ ਤੇ ਇਹਦੇ ਵਿੱਚ ਬੜ ਚੜ੍ਹ ਕੇ ਹਿੱਸਾ ਲੈਣ ਤੇ ਐਟ ਦੀ ਸੇਮ ਟਾਈਮ ਕਿਤੇ ਵੀ ਉਹਨਾਂ ਨੂੰ ਕੁਝ ਲੱਗਦਾ ਹੈਗਾ ਕਿ ਜਿਹੜਾ ਮਾਡਲ ਕੋਡ ਆਫ ਕੰਡਕਟ ਹੈਗਾ ਉਸ ਦੇ ਖਿਲਾਫ ਜਾਂ ਉਸ ਤੋਂ ਪਰੇ ਜਾ ਕੇ ਕੋਈ ਕੋਈ ਵੀ ਐਕਟੀਵਿਟੀ ਨਜਾਇਜ਼ ਗਲਤ ਚੱਲ ਰਹੀ ਹੈਗੀ ਕਿਸੇ ਵੱਲੋਂ ਵੀ ਤੇ ਉਹ ਤੁਰੰਤ ਸਾਡਾ ਜਿਹੜਾ ਹੈਗਾ ਹੈਲਪਲਾਈਨ ਨੰਬਰ 112 ਤੇ ਰਿਪੋਰਟ ਕਰਨ ਜਾਂ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸੀ ਵਿਜਿਲ ਐਪ ਲਾਂਚ ਕੀਤਾ ਗਿਆ ਹੈਗਾ ਜਿੱਥੇ ਵੀ ਆਮ ਨਾਗਰਿਕ ਰਿਪੋਰਟ ਕਰ ਸਕਦਾ ਹੈਗਾ ਇਲੈਕਸ਼ਨ ਦੀ ਜਿਹੜੇ ਕੋਡ ਆਫ ਕੰਡਕਟਿਵ ਵਾਇਲੇਸ਼ਨ ਜਿਹੜੀ ਹੋਣੀ ਗਈ ਉਹਦੇ ਬਾਰੇ ਉੱਥੇ ਵੀ ਰਿਪੋਰਟ ਕਰਦੇ ਤੇ ਇੰਟਰ ਸਟੇਟ ਦੀ ਗੱਲ ਕੀਤੀ ਆਪਣੇ ਨਾਲ ਹਿਮਾਚਲ ਨਾਲ ਕਿ ਨਾਕੇ ਵਗੈਰੇ ਕਿਸ ਤਰ੍ਹਾਂ ਚੱਲਦੇ ਜਿਹੜੇ ਆਪਣੇ 24 ਘੰਟਿਆਂ ਦੇ ਨਾਕੇ ਜਿਹੜੇ ਹੈਗੇ ਚਾਲੂ ਚੱਲ ਰਹੇ ਹੈਗੇ ਉੱਥੇ ਜਿਹੜੇ 11 ਆਪਣੇ ਇੰਟਰ ਸਟੇਟ ਨਾਕੇ ਹੈਗੇ ਜਿਹੜੇ ਕਾਂਗੜਾ ਤੇ ਉਹਨਾ ਤੇ ਨੂਰਪੁਰ ਜ਼ਿਲ੍ਹੇ ਦੇ ਨਾਲ ਹਿਮਾਚਲ ਤੇ ਲੱਗਦੇ ਹੈਗੇ ਤੇ ਉਹਨਾਂ ਤੇ 24 ਘੰਟਿਆਂ ਦੀ ਫੋਰਸ ਆਪਣੇ ਵੱਲੋਂ ਵੀ ਤਾਇਨਾਤ ਕੀਤੀ ਗਈ ਹੈਗੀਆ ਐਟ ਦ ਸੇਮ ਟਾਈਮ ਹਿਮਾਚਲ ਦੇ ਕਾਊਂਟਰਪਾਰਟਸ ਨਾਲ ਵੀ ਅਸੀਂ ਪਿਛਲੇ ਵੀਕ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਉਹ ਮਿਰਰ ਨਾਕੇ ਲਾਏ ਗਏ ਹੈਗੇ ਤੇ ਉੱਥੇ ਵੀ ਸਖਤ ਚੈਕਿੰਗ ਚੱਲ ਰਹੀ ਹੈ। ਜੇ ਮਾਰਕ ਟੈਕੋ ਸ਼ੁਰੂ ਹੋ ਕੇ ਕਿੱਥੇ ਕਿੱਥੇ ਤੱਕ ਜਾਏਗਾ? ਪੂਰੇ ਸ਼ਹਿਰ 'ਚ ਆਪਾਂ ਮਾਰਚ ਕਰਾਂਗੇ ਜੀ ਹੁਸ਼ਿਆਰਪੁਰ ਸ਼ਹਿਰ 'ਚ ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਡੀਐਸਪੀ ਸਬਡਿਵੀਜ਼ਨਸ ਹੈਗੇ ਉਹ ਆਪਣੇ ਆਪਣੇ ਸਬਡਿਵੀਜ਼ਨ ਲੈਵਲ ਤੇ ਜਿਹੜਾ ਹੈਗਾ ਅ ਜ਼ਿਲ੍ਹੇ 'ਚ ਮਾਰਚ ਕਰਨਗੇ। ਸਪੈਸ਼ਲ ਨਾਕੇ ਵੀ ਕੋਈ ਲਗਾਏ ਗਿਆ ਹੈ ਸ਼ਹਿਰ ਤੋਂ ਦੇ ਵਿੱਚ ਇਸਨਾ ਆਪਣੇ ਵਕ ਵਕ ਨਾਕੇ ਲੱਗਦੇ ਹੈਗੇ ਜੀ ਹੁਸ਼ਿਆਰਪੁਰ 'ਚ ਦਿਨ ਦੇ ਸਮੇਂ ਵੀ ਰਾਤ ਦੇ ਸਮੇਂ ਵੀ ਜਿਹੜੇ ਹੈਗੇ ਨਾਕੇ ਤੇ ਜਿਹੜੇ ਆਪਣੇ ਸਾਥੀ ਪੀਐ ਤੇ ਉਹਨਾਂ ਤੇ ਵੀ ਤਨਾਤ ਕੀਤੇ ਗਏ ਹਨ ਤੇ ਨਾਕਾ ਜਿਹੜਾ ਜਿੱਦਾਂ ਆਪਣਾ ਇੱਕ ਫਗਵਾੜਾ ਚੌਕ ਤੇ ਮੇਨ ਨਾਕਾ ਹੁੰਦਾ ਹੈਗਾ ਉੱਥੇ ਵੀ ਆਪਣੇ ਟੀਮਸ ਹੁੰਦੀਆਂ ਹੈਗੀਆਂ ਉਸ ਤੋਂ علاوہ ਰਾਤ ਨੂੰ ਸਿਰਪ੍ਰਾਈਜ਼ ਰਾਤ ਨੂੰ ਤੇ ਦਿਨ ਨੂੰ ਸਰਪ੍ਰਾਈਜ਼ ਨਾਕਾ ਬੰਦੀ ਕੀਤੀ ਜਾਂਦੀ ਹੈ ਕਿ ਸਟੈਟਿਕ ਨਹੀਂ ਹੁੰਦੀ। थैंक यू